ਅਜਿਹੇ ਦਾਅਵੇ ਕੀਤੇ ਜਾਂਦੇ ਨੇ ਕਿ 5 ਮਿੰਟ ਤੁਹਾਡਾ ਚਿਹਰਾ ਚਮਕਾ ਦਿਆਂਗੇ, ਅਜਿਹਾ ਹੋ ਸਕਦਾ?
ਅਗਰ ਇੱਦਾਂ ਹੁੰਦਾ ਤਾਂ ਸਾਰਿਆਂ ਦਾ ਹੀ ਚਿਹਰਾ ਚਮਕ ਰਿਹਾ ਹੁੰਦਾ।
ਵੱਖੋ ਵੱਖਰੀਆਂ ਚੀਜ਼ਾਂ ਜੇ ਅਪਲਾਈ ਕਰ ਲਓਗੇ, ਤੁਹਾਡਾ ਚਿਹਰਾ ਮੋਤੀਆਂ ਵਾਂਗ ਚਮਕ ਜਾਵੇਗਾ। ਇੱਥੋਂ ਤੱਕ ਵੀ ਕਿਹਾ ਜਾਂਦਾ ਹੈ, ਕੌਫੀ ਦੀ ਗੱਲ ਕਰ ਲਈਏ, ਕੌਫੀ ਅਸੀਂ ਪੀਂਦੇ ਹਾਂ।
ਕਿਸੇ ਵੀ ਬੰਦੇ ਨੂੰ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਦੇਖ ਕੇ ਇਹ ਨਹੀਂ ਸੋਚ ਸਕਦੇ ਕਿ ਉਹ ਸਕਿਨ ਦਾ ਐਕਸਪਰਟ ਹੈ ਤੇ ਸਾਨੂੰ ਉਹਦੇ ਤੋਂ ਆਪਦੀ ਕਿਸੇ ਸਕਿਨ ਦੀ ਤਕਲੀਫ ਲਈ ਸਲਾਹ ਲੈਣੀ ਚਾਹੀਦੀ ਹੈ। ਸਾਨੂੰ ਜਾ ਕੇ ਉਹਦੀ ਡਿਗਰੀ ਦੇਖਣੀ ਚਾਹੀਦੀ ਹੈ ਕਿ ਉਹਨੇ MD ਜਾਂ DNB skin ਜਾਂ ਡਰਮਟੋਲੋਜੀ ਕੀਤੀ ਹੋਵੇ। ਕਿਸੇ ਦੇ 1 ਮਹੀਨੇ ਦੀ ਗੂਗਲ ਦੀ ਨੌਲੇਜ, ਕਿਸੇ ਦੇ 2 ਮਹੀਨੇ ਦੇ ਕੋਈ ਰੈਂਡਮ ਕੋਈ ਵੀ ਕੋਰਸ ਕੀਤਾ ਹੋਏ 'ਚ ਬਹੁਤ ਫਰਕ ਹੈ। ਕਿਸੇ ਹੱਦ ਤੱਕ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਇਹ ਬਹੁਤ ਗਲਤ ਨਹੀਂ ਹੈਗਾ।
ਘਰਾਂ ਦੇ ਵਿੱਚ ਸਾਬਣ ਪਿਆ ਹੁੰਦਾ ਸਾਨੂੰ, ਕਿੰਨਾ ਕੁ ਸਹੀ ਆ ਉਹ?
ਸਾਬਣ ਦੇ ਵਿੱਚ ਕੁਝ ਕੈਮੀਕਲਸ ਇੱਦਾਂ ਦੇ ਹੁੰਦੇ ਆ ਜੋ ਐਜ਼ ਅ ਡਰਮਟੋਲੋਜਿਸਟ ਅਸੀਂ ਬਹੁਤ ਘੱਟ ਰੈਕਮੈਂਡ ਕਰਦੇ ਹਾਂ ਕਿ ਤੁਸੀਂ ਆਪਣੇ ਫੇਸ ਤੇ ਲਾਓ। 4 ਤਰ੍ਹਾਂ ਦੀਆਂ ਸਕਿਨ ਟਾਈਪ ਹੁੰਦੀਆਂ ਨੇ। ਕਿਸੇ ਦੀ ਬਹੁਤ ਖੁਸ਼ਕ ਹੈ, ਕਿਸੇ ਦੀ ਜ਼ਿਆਦਾ ਆਇਲੀ ਹੈ, ਜ਼ਿਆਦਾ ਲੱਗ ਰਿਹਾ ਚਿਕਨੀ ਸਕਿਨ ਆਪਾਂ ਕਹਿ ਸਕਦੇ ਹਾਂ, ਕਿਸੇ ਦੀ ਬਹੁਤ ਹੀ ਸੈਂਸਿਟਿਵ ਸਕਿਨ ਹੈ ਕਿ ਬੜੀ ਛੇਤੀ ਰਿਐਕਟ ਕਰ ਗਈ, ਬੜੀ ਛੇਤੀ ਰੈਡਨੈਸ ਆ ਗਈ, ਕਿਉਂਕਿ ਮੌਸਮ ਦੇ ਨਾਲ ਬਦਲਣ ਦੇ ਨਾਲ ਸਾਡੀ ਸਕਿਨ ਤੇ ਵੀ ਅਲੱਗ ਅਸਰ ਪੈਂਦਾ। ਕਿੰਨੇ ਜ਼ਿਆਦਾ ਸਮਾਂ ਅੱਜ ਕੱਲ੍ਹ ਆਪਾਂ ਆਪਣੇ ਫੋਨ ਤੇ ਬਿਤਾਉਂਦੇ ਹਾਂ, ਫੋਨ ਦੀ ਜਿਹੜੀ ਲਾਈਟ ਹੈ ਜਾਂ ਫਿਰ ਜਿਹੜੀਆਂ ਟਿਊਬ ਲਾਈਟਸ ਨੇ, ਇਹਨਾਂ ਦਾ ਵੀ ਹਾਰਮਫੁਲ ਅਸਰ ਹੈਗਾ ਸਾਡੀ ਸਕਿਨ ਤੇ।
ਛੋਟੇ ਛੋਟੇ ਬੱਚਿਆਂ ਦੀ ਗੱਲ ਕਰ ਲਈਏ, ਵੱਡੀ ਉਮਰ ਦੇ ਵਿੱਚ ਵੀ ਪੈ ਰਹੇ ਨੇ, ਇਹਨਾਂ ਦਾ ਰੀਜ਼ਨ ਕੀ ਹੋ ਸਕਦਾ, ਕਿਉਂ ਅਜਿਹਾ ਹੋ ਰਿਹਾ, ਚਿਹਰਾ ਬਹੁਤ ਖਰਾਬ ਹੋ ਰਿਹਾ ਲੋਕਾਂ ਦਾ?
ਸਭ ਤੋਂ ਪਹਿਲਾ ਕਾਰਨ ਜਿਵੇਂ ਮੈਂ ਕਿਹਾ ਕਿ ਸਨਸਕ੍ਰੀਨ ਯੂਜ਼ ਕਰਨੀ ਹੈ, ਜਿਹੜੀ ਲਾਈਟ ਹੈ ਇਹਦੇ ਕਰਕੇ ਕੋਈ ਵੀ ਦਾਗ ਹੋਣ ਦੀ ਸੰਭਾਵਨਾ ਸਾਡੀ ਸਕਿਨ ਤੇ ਵੱਧ ਜਾਂਦੀ ਹੈ। ਜੋ ਮਰਜ਼ੀ ਕਹਿ ਸਕਦੇ ਹਾਂ, ਜਿੰਨੀਆਂ ਮਰਜ਼ੀ ਦਵਾਈਆਂ ਆਪਾਂ ਯੂਜ਼ ਕਰ ਲਈਏ, ਬਟ ਅਗਰ ਇਹ ਤਿੰਨ ਚੀਜ਼ਾਂ ਕਿ ਸਾਡੀ ਨੀਂਦ, ਖਾਣਾ ਪੀਣਾ ਤੇ ਫਿਜ਼ੀਕਲ ਐਕਟੀਵਿਟੀ ਨੂੰ ਅਗਰ ਆਪਾਂ ਮੈਨੇਜ ਨਹੀਂ ਕਰ ਰਹੇ ਤਾਂ ਦਵਾਈਆਂ ਦਾ ਵੀ ਬਹੁਤ ਵਧੀਆ ਅਸਰ ਨਹੀਂ ਆ ਪਾਉਂਦਾ।
ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਕੱਲ੍ਹ ਦੀ ਜੇ ਗੱਲ ਕਰ ਲਈਏ, ਅਜਿਹੇ ਸਮੇਂ ਦੇ ਵਿੱਚ ਹਰ ਕੋਈ ਆਪਣੇ ਆਪ ਨੂੰ ਸੋਹਣਾ ਵੇਖਣਾ ਚਾਹੁੰਦਾ ਹੈ, ਪਰ ਸੋਹਣੇ ਹੋਣ ਦੇ ਲਈ ਸਕਿਨ ਨੂੰ ਲੈ ਕੇ ਅੱਜ ਕੱਲ੍ਹ ਸੋਸ਼ਲ ਸਾਈਟਾਂ 'ਤੇ ਜੋ ਨੁਕਤੇ ਦੱਸੇ ਜਾਂਦੇ ਨੇ ਤੁਹਾਨੂੰ, ਉਹ ਕਿੰਨੇ ਕੁ ਸਹੀ ਨੇ, ਉਹ ਕਿੰਨੇ ਕੁ ਕਾਰਗਰ ਸਾਬਤ ਹੋਣਗੇ, ਕਿੰਨੇ ਕੁ ਨੁਕਸਾਨ ਹੋਣਗੇ ਉਹਨਾਂ ਨੁਕਤਿਆਂ ਦਾ। ਅੱਜ ਕੱਲ੍ਹ ਜੇ ਗੱਲ ਕਰ ਲਈਏ, ਹਰ ਕੋਈ ਦੇਖਦਾ ਏ, ਵੀਡੀਓ ਵੇਖਦਾ ਏ, ਉਹ ਅਪਲਾਈ ਕਰਨ ਲੱਗ ਜਾਂਦਾ। ਇੱਥੋਂ ਤੱਕ ਕਿ ਦੱਸਿਆ ਜਾਂਦਾ ਹੈ ਕਿ ਤੁਸੀਂ ਕੌਫੀ ਵੀ ਆਪਣੇ ਚਿਹਰੇ 'ਤੇ ਲਗਾ ਲਓਗੇ, ਚਿਹਰਾ ਮੋਤੀਆਂ ਵਾਂਗੂ ਚਮਕ ਜਾਏਗਾ। ਵੱਖੋ ਵੱਖਰੇ ਤਰੀਕੇ ਦੱਸੇ ਜਾਂਦੇ ਨੇ, ਪਰ ਉਹ ਤਰੀਕੇ ਕਿੰਨੇ ਕੁ ਸਹੀ ਨੇ? ਮੇਰੇ ਨਾਲ ਡਾਕਟਰ ਸਕਿਨ ਮਾਹਰ ਡਾਕਟਰ ਪ੍ਰਭਾਤ ਮਠਾੜੂ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੈਮ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਮੈਮ, ਜਿਵੇਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਹਾਂ, ਅਜਿਹੇ ਨੁਕਤੇ ਦੱਸੇ ਜਾਂਦੇ ਨੇ ਚਿਹਰੇ ਨੂੰ ਲੈ ਕੇ ਵੀ ਚਿਹਰੇ 'ਤੇ ਤੁਸੀਂ ਵੱਖੋ ਵੱਖਰੀਆਂ ਚੀਜ਼ਾਂ ਜੇ ਅਪਲਾਈ ਕਰ ਲਓਗੇ, ਤੁਹਾਡਾ ਚਿਹਰਾ ਮੋਤੀਆਂ ਵਾਂਗ ਚਮਕ ਜਾਵੇਗਾ। ਇੱਥੋਂ ਤੱਕ ਵੀ ਕਿਹਾ ਜਾਂਦਾ ਹੈ, ਕੌਫੀ ਦੀ ਗੱਲ ਕਰ ਲਈਏ, ਕੌਫੀ ਅਸੀਂ ਪੀਂਦੇ ਹਾਂ, ਉਹ ਵੀ ਅਪਲਾਈ ਕਰਨ ਲਈ ਚਿਹਰੇ 'ਤੇ ਦੱਸਿਆ ਜਾਂਦਾ। ਕਿੰਨੇ ਕੁ ਇਹਦੇ ਫਾਇਦੇ ਨੇ, ਕਿੰਨੇ ਕੁ ਨੁਕਸਾਨ ਨੇ?
ਦੇਖੋ, ਪਹਿਲੀ ਗੱਲ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੂੰਗੀ ਕਿ ਸਾਨੂੰ ਇਹ ਪਤਾ ਹੋਣਾ ਬਹੁਤ ਜ਼ਰੂਰੀ ਹੈ ਕਿ ਸਕਿਨ ਦਾ ਮਾਹਿਰ ਕੌਣ ਹੈ।
ਆਪਾਂ ਰੈਂਡਮਲੀ ਕਿਸੇ ਵੀ ਬੰਦੇ ਨੂੰ ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ, YouTube 'ਤੇ ਦੇਖ ਕੇ ਇਹ ਨਹੀਂ ਸੋਚ ਸਕਦੇ ਕਿ ਉਹ ਸਕਿਨ ਦਾ ਐਕਸਪਰਟ ਹੈ ਅਤੇ ਸਾਨੂੰ ਉਹਦੇ ਤੋਂ ਆਪਦੀ ਕਿਸੇ ਸਕਿਨ ਦੀ ਤਕਲੀਫ ਲਈ ਸਲਾਹ ਲੈਣੀ ਚਾਹੀਦੀ ਹੈ। ਜਦੋਂ ਤੁਸੀਂ ਕੋਈ ਸਕਿਨ ਦਾ ਡਾਕਟਰ ਲੱਭਣਾ ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਸਾਨੂੰ ਜਾ ਕੇ ਉਹਦੀ ਡਿਗਰੀ ਦੇਖਣੀ ਚਾਹੀਦੀ ਹੈ ਕਿ ਉਹਨੇ MD ਜਾਂ DNB skin ਜਾਂ ਡਰਮਟੋਲੋਜੀ ਕੀਤੀ ਹੋਵੇ, ਕਿਉਂਕਿ 3 ਸਾਲ ਦੀ ਇਹ ਡਰਮਟੋਲੋਜੀ ਦੀ ਪੜ੍ਹਾਈ 5 ਸਾਲ, 5.5 ਸਾਲ ਦੀ MBBS ਕਰਨ ਦੇ ਬਾਅਦ ਕੀਤੀ ਜਾਂਦੀ ਹੈ। ਅਤੇ ਇਹਦਾ ਵਰਸਸ ਕਿਸੇ ਦੇ ਇੱਕ ਮਹੀਨੇ ਦੀ ਗੂਗਲ ਦੀ ਨੌਲੇਜ, ਕਿਸੇ ਦੇ 2 ਮਹੀਨੇ ਦੇ ਕੋਈ ਰੈਂਡਮ ਕੋਈ ਵੀ ਕੋਰਸ ਕੀਤਾ ਹੋਏ 'ਚ ਬਹੁਤ ਫਰਕ ਹੈ, ਬਹੁਤ ਅੰਤਰ ਹੈ। ਅਤੇ ਇਸ ਕਰਕੇ ਆਪਾਂ ਜਿਨ੍ਹਾਂ ਨੂੰ ਕਹਿ ਰਹੇ ਹਾਂ ਸਕਿਨ ਦੇ ਵੈਦ, ਮਤਲਬ ਇਹ ਮੈਂ ਬਹੁਤ ਹੀ ਵਧੀਆ ਤੁਸੀਂ ਸ਼ਬਦ ਚੂਜ਼ ਕੀਤਾ ਹੈ। ਅੱਜ ਕੱਲ੍ਹ ਆਪਾਂ ਇਹਨਾਂ ਨੂੰ ਐਸਥੈਟਿਸ਼ਨ, ਕੋਸਮੈਟੋਲੋਜਿਸਟ, ਸਕਿਨ ਇਨਫਲੂਐਂਸਰਸ, ਇਹ ਤਿੰਨ ਬਹੁਤ ਕਾਮਨ ਨਵੇਂ ਪ੍ਰੋਫੈਸ਼ਨ ਸ਼ੁਰੂ ਹੋਏ ਨੇ, ਜਿਹੜੇ ਐਕਚੁਅਲ 'ਚ ਕੋਈ ਪ੍ਰੋਫੈਸ਼ਨ ਸੀਗੇ ਨਹੀਂ, ਬਟ ਹੁਣ ਬਣ ਗਏ ਨੇ, ਕਿਉਂਕਿ ਹੁਣ ਸਾਰਿਆਂ ਨੂੰ ਸਕਿਨ ਦੀ ਸਲਾਹ ਚਾਹੀਦੀ ਹੈ ਅਤੇ ਸਾਰੇ ਇਹ ਸਮਝਦੇ ਨੇ ਕਿ ਅਸੀਂ ਸਕਿਨ ਦੀ ਸਲਾਹ ਦੇ ਸਕਦੇ ਹਾਂ। ਅਤੇ ਗੱਲ ਕੀਤੀ ਤੁਸੀਂ ਕੌਫੀ ਦੀ, ਦੇਖੋ ਕਿਸੇ ਹੱਦ ਤੱਕ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਇਹ ਬਹੁਤ ਗਲਤ ਨਹੀਂ ਹੈਗਾ, ਕਿਉਂਕਿ ਅਗਰ ਆਪਾਂ ਕੋਈ ਵੀ ਸਕਿਨ 'ਤੇ ਇੱਦਾਂ ਦੀ ਚੀਜ਼ ਜਿਹੜੀ ਥੋੜ੍ਹੀ ਜਿਹੀ ਰਫ ਹੋਵੇ, ਜਿਵੇਂ ਕੌਫੀ ਹੈ, ਉਹ ਬਹੁਤ ਸਮੂਥ ਨਹੀਂ ਹੁੰਦੀ ਹੱਥ ਲਾਉਣ ਨੂੰ, ਅਤੇ ਅਗਰ ਆਪਾਂ ਉਹਨੂੰ ਆਪਣੀ ਸਕਿਨ 'ਤੇ ਰੱਬ ਕਰਦੇ ਹਾਂ ਤਾਂ ਉੱਪਰੋਂ ਉੱਪਰੋਂ ਸੁਪਰਫੀਸ਼ੀਅਲ ਸਕਿਨ ਦੀ ਲੇਅਰ ਉਤਰ ਜਾਂਦੀ ਹੈ, ਜਿਹਨੂੰ ਆਪਾਂ ਇੰਗਲਿਸ਼ 'ਚ ਕਹਿ ਦਿੰਦੇ ਐਕਸਫੋਲੀਏਟ ਕਰਨਾ। ਅਤੇ ਅਗਰ ਆਪਾਂ ਉਹ ਕਰਦੇ ਹਾਂ, ਇਹਦਾ ਮਤਲਬ ਇਹੀ ਹੈ ਕਿ ਆਪਾਂ ਬਹੁਤ ਚੰਗੀ ਤਰ੍ਹਾਂ ਮੂੰਹ ਧੋ ਲਿਆ, ਅਤੇ ਅਗਰ ਆਪਾਂ ਚੰਗੀ ਤਰ੍ਹਾਂ ਮੂੰਹ ਧੋ ਲਾਂਗੇ ਤਾਂ ਆਪਾਂ ਗਲੋ ਤਾਂ ਸਾਨੂੰ ਲੱਗੇਗਾ ਹੀ। ਤਾਂ ਬਸ ਇੰਨਾ ਕੁ ਫਰਕ ਹੈ।
ਇੱਥੋਂ ਤੱਕ ਆ ਜਾਂਦੇ ਹਾਂ, ਆਪਾਂ ਸਾਬਣ ਦੀ ਗੱਲ ਕਰ ਲੈਂਦੇ ਹਾਂ। ਘਰਾਂ ਦੇ ਵਿੱਚ ਸਾਬਣ ਪਿਆ ਹੁੰਦਾ ਸਾਨੂੰ, ਕਿੰਨਾ ਕੁ ਸਹੀ ਆ ਉਹ ਚਿਹਰੇ 'ਤੇ ਲਾਉਣਾ, ਕਿੰਨਾ ਕੁ ਗਲਤ ਆ?
ਸੋਪ ਜਾਂ ਸਾਬਣ ਦੇ ਵਿੱਚ ਕੁਝ ਕੈਮੀਕਲਸ ਇੱਦਾਂ ਦੇ ਹੁੰਦੇ ਆ ਜੋ ਐਜ਼ ਅ ਡਰਮਟੋਲੋਜਿਸਟ ਅਸੀਂ ਬਹੁਤ ਘੱਟ ਰੈਕਮੈਂਡ ਕਰਦੇ ਹਾਂ ਕਿ ਤੁਸੀਂ ਆਪਣੇ ਫੇਸ 'ਤੇ ਲਾਓ। ਆਪਾਂ ਬੇਸਿਕ ਸਕਿਨ ਕੇਅਰ ਦੀ ਗੱਲ ਕਰਦੇ ਹਾਂ ਕਿ ਬੇਸਿਕ ਸਕਿਨ ਕੇਅਰ ਕਿਵੇਂ ਕਰਨਾ ਚਾਹੀਦਾ। ਤਿੰਨ ਮੇਨ ਚੀਜ਼ਾਂ ਨੇ। ਸਭ ਤੋਂ ਪਹਿਲਾਂ ਵਾਸ਼ ਕਿਵੇਂ ਕਰਨਾ, ਮੂੰਹ ਧੋਣਾ ਕਿਵੇਂ ਹੈ, ਉਹਦੇ ਲਈ ਆਪਣਾ ਇੱਕ ਵਧੀਆ ਫੇਸ ਵਾਸ਼ ਚੂਜ਼ ਕਰੋ। ਅਗਰ ਤੁਹਾਨੂੰ ਨਹੀਂ ਸਮਝ ਆ ਰਿਹਾ ਕਿ ਮੇਰੀ ਸਕਿਨ ਟਾਈਪ ਕੀ ਹੈ, ਕਿਉਂਕਿ ਹੁਣ ਚਾਰ ਤਰ੍ਹਾਂ ਦੀਆਂ ਸਕਿਨ ਟਾਈਪ ਹੁੰਦੀਆਂ ਨੇ, ਕਿਸੇ ਦੀ ਬਹੁਤ ਖੁਸ਼ਕ ਹੈ, ਕਿਸੇ ਦੀ ਜ਼ਿਆਦਾ ਓਇਲੀ ਹੈ, ਜ਼ਿਆਦਾ ਲੱਗ ਰਿਹਾ ਚਿਕਨੀ ਸਕਿਨ ਆਪਾਂ ਕਹਿ ਸਕਦੇ ਹਾਂ, ਕਿਸੇ ਦੀ ਬਹੁਤ ਹੀ ਸੈਂਸਿਟਿਵ ਸਕਿਨ ਹੈ ਕਿ ਬੜੀ ਛੇਤੀ ਰਿਐਕਟ ਕਰ ਗਈ, ਬੜੀ ਛੇਤੀ ਰੈਡਨੈਸ ਆ ਗਈ, ਠੀਕ ਹੈ। ਅਤੇ ਮਤਲਬ ਆਪਾਂ ਕਿਸੇ ਦੀ ਆਪਾਂ ਕਹਿੰਦੇ ਨੋਰਮਲ ਸਕਿਨ ਹੈ। ਐਂਡ ਹੁਣ ਆ ਗਈ ਗੱਲ ਕਿ ਤਿੰਨ ਬੇਸਿਕ ਸਕਿਨ ਕੇਅਰ ਕਿਵੇਂ ਕਰਨਾ ਹੈ। ਸਭ ਤੋਂ ਪਹਿਲਾਂ ਵਾਸ਼, ਜਿਹਦੇ ਵਿੱਚ ਫੇਸ ਵਾਸ਼ ਚੂਜ਼ ਕੀਤਾ, ਜਾਂ ਡਰਾਈ ਸਕਿਨ ਲਈ, ਓਇਲੀ ਸਕਿਨ ਲਈ, ਸੈਂਸਿਟਿਵ ਸਕਿਨ ਲਈ, ਅਤੇ ਜਾਂ ਫਿਰ ਆਪਾਂ ਉਹਦੇ ਬਾਅਦ ਮੋਇਸਚਰਾਈਜ਼ਰ ਚੂਜ਼ ਕੀਤਾ, ਅਤੇ ਮੋਇਸਚਰਾਈਜ਼ਰ ਵੀ ਇੱਦਾਂ ਹੀ ਹੈ, ਸਰਦੀਆਂ ਦੇ ਵਿੱਚ ਵੱਖਰਾ ਯੂਜ਼ ਕਰਨਾ ਚਾਹੀਦਾ ਅਤੇ ਗਰਮੀਆਂ ਦੇ ਵਿੱਚ ਵੱਖਰਾ ਯੂਜ਼ ਕਰਨਾ ਚਾਹੀਦਾ, ਕਿਉਂਕਿ ਮੌਸਮ ਦੇ ਨਾਲ ਬਦਲਣ ਦੇ ਨਾਲ ਸਾਡੀ ਸਕਿਨ 'ਤੇ ਵੀ ਅਲੱਗ ਅਸਰ ਪੈਂਦਾ। ਅਤੇ ਉਹਦੇ ਬਾਅਦ ਆ ਗਿਆ ਸਨਸਕਰੀਨ। ਤਾਂ ਬੇਸਿਕਲੀ ਸਨਸਕਰੀਨ ਕੀ ਹੈ? ਜਿਹਨੇ ਸਾਨੂੰ ਧੁੱਪ ਤੋਂ ਬਚਾਉਣਾ। ਹੁਣ ਸਭ ਤੋਂ ਜ਼ਿਆਦਾ ਪੇਸ਼ੈਂਟ ਮੈਨੂੰ ਆ ਕੇ ਕਹਿੰਦੇ ਨੇ ਕਿ ਮੈਂ ਤਾਂ ਬਾਹਰ ਜਾਂਦਾ ਹੀ ਨਹੀਂ, ਮੈਨੂੰ ਸਨਸਕਰੀਨ ਦੀ ਕੋਈ ਲੋੜ ਨਹੀਂ ਹੈਗੀ। ਬਟ ਗੱਲ ਹੈਗੀ ਹੈ ਕਿ ਜਿਹੜੀ ਧੁੱਪ ਸਾਡੇ ਵਿੰਡੋਜ਼ ਦੇ ਵਿੱਚੋਂ, ਖਿੜਕੀਆਂ ਦੇ ਵਿੱਚੋਂ ਜਿਹੜੀ ਅੰਦਰ ਵੀ ਆ ਰਹੀ ਹੈ, ਜਿਹੜੇ ਆਪਾਂ ਪੂਰਾ ਦਿਨ 'ਚ ਕਿੰਨੇ ਜ਼ਿਆਦਾ ਸਮਾਂ ਅੱਜ ਕੱਲ੍ਹ ਆਪਾਂ ਆਪਣੇ ਫੋਨ 'ਤੇ ਬਿਤਾਉਂਦੇ ਹਾਂ, ਫੋਨ ਦੀ ਜਿਹੜੀ ਲਾਈਟ ਹੈ ਜਾਂ ਫਿਰ ਜਿਹੜੀਆਂ ਟਿਊਬ ਲਾਈਟਸ ਨੇ, ਇਹਨਾਂ ਦਾ ਵੀ ਹਾਰਮਫੁਲ ਅਸਰ ਹੈਗਾ ਸਾਡੀ ਸਕਿਨ 'ਤੇ। ਅਤੇ ਇਸ ਕਰਕੇ ਸਨਸਕਰੀਨ ਸਾਨੂੰ ਸਿਰਫ ਉਹ ਵਾਲੀ ਧੁੱਪ ਤੋਂ ਨਹੀਂ ਬਚਾਉਂਦੀ, ਸਾਨੂੰ ਇਸ ਲਾਈਟ ਤੋਂ ਵੀ ਬਚਾਉਂਦੀ ਹੈ। ਅਤੇ ਇਸ ਕਰਕੇ ਇਹ ਤਿੰਨ ਚੀਜ਼ਾਂ, ਵਾਸ਼, ਮੋਇਸਚਰਾਈਜ਼ ਅਤੇ ਸਨਸਕਰੀਨ, ਇਹ ਬਹੁਤ ਹੀ ਜ਼ਰੂਰੀ ਅਤੇ ਬਹੁਤ ਹੀ ਬੇਸਿਕ ਨੇ। ਅਗਰ ਤੁਸੀਂ ਇਹ ਕਰਦੇ ਹੋ, ਅੱਧੀ ਤੋਂ ਜ਼ਿਆਦਾ ਪ੍ਰੋਬਲਮਸ ਤੁਹਾਡੀਆਂ ਵੈਸੇ ਹੀ ਠੀਕ ਹੋ ਜਾਂਦੀਆਂ। ਅਗਰ ਆਪਾਂ ਇਹ ਨਹੀਂ ਕਰ ਰਹੇ ਤਾਂ ਸ਼ੁਰੂ ਕਰਨਾ ਚਾਹੀਦਾ।
ਜੀ ਮੈਮ, ਅੱਜ ਕੱਲ੍ਹ ਦੇਖਿਆ ਜਾਵੇ ਸਮੇਂ ਦੇ ਵਿੱਚ ਬਿਜ਼ੀ ਬਹੁਤ ਨੇ, ਲੋਕਾਂ ਦਾ ਸ਼ਡਿਊਲ ਬੜਾ ਬਿਜ਼ੀ ਹੈ, ਚਿਹਰੇ 'ਤੇ ਦਾਗ ਧੱਬੇ ਬੜੇ ਨੇਗੇ। ਛੋਟੇ ਛੋਟੇ ਬੱਚਿਆਂ ਦੀ ਗੱਲ ਕਰ ਲਈਏ, ਵੱਡੀ ਉਮਰ ਦੇ ਵਿੱਚ ਵੀ ਪੈ ਰਹੇ ਨੇ। ਇਹਨਾਂ ਦਾ ਰੀਜ਼ਨ ਕੀ ਹੋ ਸਕਦਾ, ਕਿਉਂ ਅਜਿਹਾ ਹੋ ਰਿਹਾ, ਚਿਹਰਾ ਬਹੁਤ ਖਰਾਬ ਹੋ ਰਿਹਾ ਲੋਕਾਂ ਦਾ, ਕੀ ਕਾਰਨ ਹੈ?
ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕਿ ਦਾਗ ਧੱਬੇ ਹੋ ਰਹੇ ਨੇ, ਇਸ ਚੀਜ਼ ਨੂੰ ਆਪਾਂ ਪਿਗਮੈਂਟੇਸ਼ਨ ਕਹਿ ਦਿੰਦੇ ਹਾਂ। ਬਹੁਤ ਤਰ੍ਹਾਂ ਦੇ ਹੁੰਦੇ ਹੈ, ਕਿਸੇ ਦੇ ਛਾਈਆਂ ਹੁੰਦੀਆਂ, ਕਿਸੇ ਦੇ ਬਚਪਨ 'ਚ ਪਿੰਪਲਸ ਹੋਏ ਨੇ ਅਤੇ ਉਹ ਦਾਗ ਛੱਡ ਗਏ ਨੇ, ਉਹਦੇ ਕਰਕੇ ਦਾਗ ਨੇ, ਜਾਂ ਕਿਸੇ ਦੇ ਕੋਈ ਸੱਟ ਲੱਗੀ ਹੈ ਉਹਦਾ ਦਾਗ ਹੈ। ਅਤੇ ਦੇਖੋ, ਸਭ ਤੋਂ ਪਹਿਲਾ ਕਾਰਨ ਜਿਵੇਂ ਮੈਂ ਕਿਹਾ ਕਿ ਸਨਸਕਰੀਨ ਯੂਜ਼ ਕਰਨੀ ਹੈ, ਜਿਹੜੀ ਲਾਈਟ ਹੈ ਇਹਦੇ ਕਰਕੇ ਕੋਈ ਵੀ ਦਾਗ ਹੋਣ ਦੀ ਸੰਭਾਵਨਾ ਸਾਡੀ ਸਕਿਨ 'ਤੇ ਵੱਧ ਜਾਂਦੀ ਹੈ। ਅਤੇ ਅਗਰ ਆਪਾਂ ਉਸ ਤੋਂ ਬਚਣਾ ਕਿ ਸਾਡੇ ਦਾਗ ਧੱਬੇ ਨਾ ਹੋਣ ਜਾਂ ਘਟਣ ਲੱਗ ਜਾਣ, ਤਾਂ ਸਭ ਤੋਂ ਪਹਿਲੀ ਚੀਜ਼ ਹੈ ਕਿ ਸਨਸਕਰੀਨ ਆਪਾਂ ਯੂਜ਼ ਕਰੀਏ। ਹੋਰ ਕਾਰਨ ਦਾਗ ਧੱਬੇ ਹੋਣ ਦੇ ਕੁਛ ਨਾ ਕੁਛ ਅੰਦਰੂਨੀ ਕਾਰਨ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਸਾਡਾ ਖਾਣਾ ਪੀਣਾ ਕਿੱਦਾਂ ਦਾ, ਅਸੀਂ ਕਿੰਨੀ ਕੁ ਫਿਜ਼ੀਕਲ ਐਕਟੀਵਿਟੀ ਕਰ ਰਹੇ ਹਾਂ ਪੂਰੇ ਦਿਨ ਦੇ ਵਿੱਚ, ਕਿ ਸਾਡਾ ਲਾਈਫ ਸਟਾਈਲ ਬਿਲਕੁਲ ਹੀ ਇੱਦਾਂ ਦਾ ਕਿ ਆਪਾਂ ਪੂਰਾ ਦਿਨ ਬੈਠੇ ਹਾਂ, ਕੋਈ ਐਕਸਰਸਾਈਜ਼ ਨਹੀਂ ਹੈਗੀ, ਨੀਂਦ ਟਾਈਮ 'ਤੇ ਹੋ ਰਹੀ ਹੈ, ਕਿੰਨੇ ਘੰਟੇ ਆਪਾਂ ਸੌ ਰਹੇ ਹਾਂ, ਕਿੰਨਾ ਨਿਊਟ੍ਰੀਸ਼ਨ ਲੈ ਰਹੇ ਹਾਂ, ਕਿੰਨਾ ਵਾਟਰ ਇਨਟੇਕ ਹੈ, ਮਤਲਬ ਕਿੰਨਾ ਪਾਣੀ ਪੀ ਰਹੇ ਹਾਂ। Because ਜੋ ਮਰਜ਼ੀ ਕਹਿ ਸਕਦੇ ਹਾਂ, ਜਿੰਨੀਆਂ ਮਰਜ਼ੀ ਦਵਾਈਆਂ ਆਪਾਂ ਯੂਜ਼ ਕਰ ਲਈਏ, ਬਟ ਅਗਰ ਇਹ ਤਿੰਨ ਚੀਜ਼ਾਂ ਕਿ ਸਾਡੀ ਨੀਂਦ, ਖਾਣਾ ਪੀਣਾ ਅਤੇ ਫਿਜ਼ੀਕਲ ਐਕਟੀਵਿਟੀ ਨੂੰ ਅਗਰ ਆਪਾਂ ਮੈਨੇਜ ਨਹੀਂ ਕਰ ਰਹੇ, ਤਾਂ ਦਵਾਈਆਂ ਦਾ ਵੀ ਬਹੁਤ ਵਧੀਆ ਅਸਰ ਨਹੀਂ ਆ ਪਾਉਂਦਾ। ਅਤੇ ਬਾਕੀ ਇੱਕ ਹੋਰ ਚੀਜ਼ ਹੋ ਗਈ, ਕੋਈ ਹੋਰ ਕਿਸੇ ਨੂੰ ਕੋਈ ਥਾਇਰੋਇਡ ਦਾ ਇਸ਼ੂ, ਕਿਸੇ ਨੂੰ ਸ਼ੂਗਰ ਦਾ ਇਸ਼ੂ, ਕਿਸੇ ਨੂੰ ਕੋਈ ਹਾਰਮੋਨਲ ਇੰਬੈਲੈਂਸ ਹੈ, ਇਹ ਵੀ ਇੱਕ ਟ੍ਰਿਗਰ ਫੈਕਟਰ ਬਣ ਜਾਂਦਾ ਕਿ ਉਹ ਦਾਗ ਧੱਬੇ ਬਣਨ ਦੇ ਵਿੱਚ ਉਹ ਇੱਕ ਪੁਸ਼ ਮਿਲ ਜਾਂਦਾ ਸਾਡੀ ਬਾਡੀ ਵੱਲੋਂ।
ਮੈਮ, ਚਿਹਰੇ ਨੂੰ ਚਮਕਦਾਰ ਰੱਖਣ ਦੇ ਲਈ ਕੀ ਅਜਿਹੀਆਂ ਚੀਜ਼ਾਂ, ਕਿਹੜੇ ਫੂਡ ਖਾਣੇ ਚਾਹੀਦੇ ਨੇ ਜ਼ਿਆਦਾਤਰ, ਕੀ ਅਜਿਹਾ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਜਿਸ ਨਾਲ ਚਿਹਰੇ ਦੀ ਚਮਕ ਬਣੀ ਰਹੇ?
ਮੈਂ ਕੁਝ ਬੇਸਿਕ ਗੱਲਾਂ ਜੋ ਮੈਨੂੰ ਲੱਗਦਾ ਸਾਰਿਆਂ ਨੂੰ ਪਤਾ ਹੁੰਦੀਆਂ, ਬਟ ਆਪਾਂ ਭੁੱਲ ਜਾਂਦੇ ਹਾਂ, ਆਪਾਂ ਲਾਪਰਵਾਹ ਹੋ ਜਾਂਦੇ ਹਾਂ ਥੋੜ੍ਹਾ ਜਿਹਾ, ਮੈਂ ਉਹਦੇ ਬਾਰੇ ਕੁਝ ਗੱਲ ਕਰਦੀ ਹਾਂ। ਸਭ ਤੋਂ ਪਹਿਲੀ ਚੀਜ਼ ਮੈਂ ਸਾਰੇ ਪੇਸ਼ੈਂਟ ਨੂੰ ਆਪਣਿਆਂ ਨੂੰ ਕਹਿੰਦੀ ਹਾਂ ਕਿ ਪਾਣੀ ਵੱਧ ਪੀਓ। ਇਹ ਨਹੀਂ ਹੈਗਾ ਪਾਣੀ ਪੀਣ ਦੇ ਨਾਲ ਸਕਿਨ ਬਹੁਤ ਗਲੋ ਕਰਨ ਲੱਗ ਜਾਏਗੀ, ਬਟ ਉਹ ਇੱਕ ਜਿਹੜੀ ਹਾਈਡਰੇਸ਼ਨ ਹੈ ਉਹ ਬਹੁਤ ਜ਼ਰੂਰੀ ਹੈ। ਆਪਾਂ ਇੱਕ ਬੇਸ ਬਣਾਉਣਾ ਕਿਸੇ ਕਿਸੇ ਜਿਵੇਂ ਆਪਾਂ ਇੱਕ ਵਧੀਆ ਘਰ ਦੀ ਨੀਂਹ ਵਧੀਆ ਬਣਾਉਂਦੇ ਹਾਂ, ਉਵੇਂ ਹੀ ਅਗਰ ਆਪਾਂ ਚਾਹੁੰਦੇ ਹਾਂ ਕਿ ਸਾਡੀ ਸਕਿਨ ਬਹੁਤ ਵਧੀਆ ਰਹੇ ਤੇ ਸਾਨੂੰ ਉਹ ਨੀਂਹ ਬਣਾਉਣ ਲਈ ਖਾਣਾ ਪੀਣਾ ਸਾਡਾ ਬਹੁਤ ਵਧੀਆ ਹੋਣਾ ਚਾਹੀਦਾ। ਕਹਿੰਦੇ ਨੇ 3 ਤੋਂ 4 ਲੀਟਰ ਪੂਰੇ ਦਿਨ 'ਚ ਪਾਣੀ ਹੋਣਾ ਚਾਹੀਦਾ। ਸਾਰਿਆਂ ਨੂੰ ਬਹੁਤ ਔਖਾ ਵੀ ਲੱਗਦਾ ਹੈ ਕਿ ਮੈਂ 3-4 ਲੀਟਰ ਪਾਣੀ ਕਿਵੇਂ ਪੂਰਾ ਕਰਾਂ, ਬਟ ਆਪਾਂ ਕੋਸ਼ਿਸ਼ ਕਰੀਏ ਤਾਂ ਆਪਾਂ ਉੱਥੇ ਪਹੁੰਚ ਸਕਦੇ ਹਾਂ। ਫਿਰ ਆਪਾਂ ਗੱਲ ਕਰੀਏ ਫਰੂਟਸ ਦੀ, ਜਿੰਨੇ ਵੀ ਬਰਾਈਟਲੀ ਕਲਰਡ ਫਰੂਟਸ ਨੇ, ਮਤਲਬ ਬਹੁਤ ਹੀ ਵਧੀਆ ਯੈਲੋ, ਵਧੀਆ ਰੈੱਡ, ਵਧੀਆ, ਇਹਨਾਂ ਸਾਰਿਆਂ ਦੇ ਵਿੱਚ ਨਾ ਇਹ ਰੰਗ ਹੈ ਜਿਹੜੇ, ਇਹਨਾਂ ਦੇ ਵਿੱਚ ਇੱਕ ਐਂਟੀਆਕਸੀਡੈਂਟ ਹੁੰਦਾ ਜਿਹਨੂੰ ਆਪਾਂ ਲਾਈਕੋਪੀਨ ਕਹਿੰਦੇ ਹਾਂ, ਉਹ ਸਾਡੀ ਸਕਿਨ ਲਈ ਬਹੁਤ ਵਧੀਆ। ਅਤੇ ਜਿਵੇਂ ਹੁਣ ਟਮਾਟਰ ਹੋ ਗਏ ਜਾਂ ਐਪਲ ਹੋ ਗਿਆ, ਬਨਾਨਾ ਹੋ ਗਿਆ, ਪਪਾਇਆ ਹੋ ਗਿਆ, ਪਪੀਤਾ ਹੋ ਗਿਆ, ਅਤੇ ਇਹ ਬਹੁਤ ਵਧੀਆ ਨੇ ਸਾਡੀ ਸਕਿਨ ਲਈ। ਕੋਸ਼ਿਸ਼ ਕਰੀਏ ਕਿ ਰੋਜ਼ ਦਾ ਇੱਕ ਫਰੂਟ ਕੋਈ ਵੀ ਜਿਹੜਾ ਤੁਹਾਨੂੰ ਠੀਕ ਲੱਗਦਾ, ਮੌਸਮ ਦੇ ਹਿਸਾਬ ਨਾਲ ਵੀ ਚੂਜ਼ ਕਰ ਸਕਦੇ ਹਾਂ। ਅੱਜ ਕੱਲ੍ਹ ਸਰਦੀਆਂ ਦਾ ਮੌਸਮ ਹੈ, ਸੰਤਰਿਆਂ ਦਾ, ਮੌਸਮੀਆਂ ਦਾ ਮੌਸਮ ਹੈ ਅਤੇ ਉਹਨਾਂ ਦੇ ਵਿੱਚ ਵਾਈਟਮਿਨ ਸੀ ਹੁੰਦਾ। ਵਾਈਟਮਿਨ ਸੀ ਵੀ ਬਹੁਤ ਵਧੀਆ ਐਂਟੀਆਕਸੀਡੈਂਟ ਹੈ ਅਤੇ ਉਹਦਾ ਇੱਕ ਇਹ ਵੀ ਕੰਮ ਹੈ ਕਿ ਅਗਰ ਕਿਸੇ ਦੇ ਪਿਗਮੈਂਟੇਸ਼ਨ ਹੈਗੀ ਉਸ ਚੀਜ਼ ਨੂੰ ਉਹ ਘਟਾਉਣ 'ਚ ਹੈਲਪ ਕਰਦਾ, ਬਟ ਉਹ ਲਾਉਣਾ ਨਹੀਂ ਹੈ, ਉਹ ਖਾਣਾ। ਅਤੇ ਬਾਕੀ ਆਪਾਂ ਪ੍ਰੋਟੀਨ ਇਨਟੇਕ ਇਨਕਰੀਜ਼ ਕਰਨਾ ਚਾਹੀਦਾ। ਪ੍ਰੋਟੀਨ ਬੇਸਿਕਲੀ ਜਿਵੇਂ ਇੱਕ ਕੌਲੀ ਦਹੀਂ ਰੋਜ਼ ਦੀ, ਕੁਛ ਦਾਲਾਂ, ਬੇਸਨ ਦੀ ਕੋਈ ਵੀ ਬਣੀ ਹੋਈ ਚੀਜ਼, ਪਨੀਰ, ਸੋਇਆਬੀਨ, ਟੋਫੂ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਪ੍ਰੋਟੀਨ ਹੈ। ਬਟ ਸਾਡਾ ਖਾਣਾ ਜ਼ਿਆਦਾਤਰ ਰੋਟੀ ਜਾਂ ਆਲੂ ਦੀ ਸਬਜ਼ੀ ਜਾਂ ਚੌਲਾਂ ਵੱਲ ਹੁੰਦਾ ਅਤੇ ਉਹ ਕਾਰਬਸ ਹੁੰਦੇ ਨੇ। ਕਾਰਬਸ ਦੇ ਨਾਲ ਉਹਦਾ ਆਪਦਾ ਕੰਮ ਹੈ, ਬਟ ਆਪਾਂ ਪ੍ਰੋਟੀਨ ਵੱਲ ਧਿਆਨ ਨਹੀਂ ਦਿੰਦੇ।
5 ਮਿੰਟਾਂ ਦੇ ਵਿੱਚ ਅਜਿਹੀਆਂ ਟਿਊਬਾਂ ਨੇ, ਅਜਿਹੇ ਦਾਅਵੇ ਕੀਤੇ ਜਾਂਦੇ ਨੇ ਕਿ 5 ਮਿੰਟ ਤੁਹਾਡਾ ਚਿਹਰਾ ਚਮਕਾ ਦਿਆਂਗੇ, ਅਜਿਹਾ ਹੋ ਸਕਦਾ ਜਾਂ ਉਹ ਝੂਠੇ ਵਾਅਦੇ ਨੇ?
ਦੇਖੋ, 5 ਮਿੰਟ 'ਚ ਇੱਦਾਂ ਹੋਣਾ ਤਾਂ ਬਹੁਤ ਮੁਸ਼ਕਿਲ ਹੈ। ਅਗਰ ਇੱਦਾਂ ਹੁੰਦਾ ਤਾਂ ਸਾਰਿਆਂ ਦਾ ਹੀ ਚਿਹਰਾ ਚਮਕ ਰਿਹਾ ਹੁੰਦਾ। ਇਹ ਇੱਕ ਪ੍ਰੋਸੈਸ ਹੈ, ਇਹ ਇੱਕ ਜਰਨੀ ਹੈ ਅਤੇ ਉਹ ਓਵਰਨਾਈਟ, ਜਿਵੇਂ ਆਪਾਂ ਕਹਿੰਦੇ ਇੱਕ ਰਾਤ ਦੇ ਵਿੱਚ, ਬਹੁਤ ਮੁਸ਼ਕਿਲ ਹੈ। ਆਪਾਂ ਉਸ ਪ੍ਰੋਸੈਸ ਨੂੰ ਹੌਲੀ ਹੌਲੀ ਕਰਕੇ ਅਗਰ ਉਸ ਚੀਜ਼ ਨੂੰ ਫੋਲੋ ਕਰਦੇ ਰਵਾਂਗੇ, ਉਹ ਤਿੰਨ ਬੇਸਿਕ ਕੇਅਰ, ਵਾਸ਼, ਮੋਇਸਚਰਾਈਜ਼ ਅਤੇ ਸਨਸਕਰੀਨ, ਪਲੱਸ ਅਗਰ ਕੋਈ ਪ੍ਰੋਬਲਮ ਹੈ ਤਾਂ ਆਪਣੇ ਤੁਸੀਂ ਡਰਮਟੋਲੋਜਿਸਟ ਨੂੰ, ਆਪਣੇ ਸਕਿਨ ਸਪੈਸ਼ਲਿਸਟ ਨੂੰ ਪੁੱਛ ਕੇ ਉਹਦੀ ਟਰੀਟਮੈਂਟ ਸਟਾਰਟ ਕਰੋ। ਅਤੇ ਇੱਦਾਂ ਦੀ ਕੋਈ ਚੀਜ਼ ਨਹੀਂ ਹੈ ਜਿਹੜੀ ਠੀਕ ਨਹੀਂ ਹੋ ਸਕਦੀ। ਸਾਰੀਆਂ ਚੀਜ਼ਾਂ ਆਪਾਂ ਬਹੁਤ ਘਟਾ ਸਕਦੇ ਹਾਂ, ਠੀਕ ਵੀ ਕਰ ਸਕਦੇ ਹਾਂ, ਬਟ 5 ਮਿੰਟ ਦੇ ਵਿੱਚ ਨਹੀਂ।
ਸਕਿਨ ਮਾਹਰ ਡਾਕਟਰ ਪ੍ਰਵਾਜ਼ ਮਠਾਰੂ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਦੇ ਵਿਚਾਰ ਤੁਹਾਨੂੰ ਕਿਹੋ ਜਿਹੇ ਲੱਗੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਤੁਹਾਡੇ ਨਾਲ। ਧੰਨਵਾਦ।